ਹਸਪਤਾਲ ਹਸਪਤਾਲ ਵਿੱਚ ਜਨਮ ਲਿਆ ਸੀ। ਕੋਈ ਆਖੇਗਾ ਮੈਂ ਗੁਰੂ ਤੇਗ ਬਹਾਦਰ ਹਸਪਤਾਲ ਵਿੱਚ ਜਨਮ ਲਿਆ ਸੀ। ਕਿੰਨੇ ਚ? ਦਸ ਹਜ਼ਾਰ ਚ ਲਿਆ ਸੀ, ਪੰਜਾਹ ਹਜ਼ਾਰ ਚ ਜਾਂ ਲੱਖ ਰੁਪਏ ਲੱਗਾ, ਕਿਉਂਕਿ ਸਾਡੀ ਉਹ ਬਿਰਤੀ ਨਹੀਂ ਰਹੀ, ਨਾ ਸਾਡੀਆਂ ਭੈਣਾਂ ਕੰਮਕਾਰ ਕਰਕੇ ਖੁਸ਼ ਨੇ। ਤੇ ਕੁਝ ਡਾਕਟਰ ਸਾਨੂੰ ਇਹੋ ਜਿਹੀਆਂ ਗਲਤ ਸਲਾਹਾਂ ਦੇ ਦਿੰਦੇ ਨੇ ਕਿ ਇਹ ਬੱਚੇ ਦੀ ਪੈਦਾਇਸ਼ ਵਾਸਤੇ ਤੁਹਾਨੂੰ ਮੰਜੇ ਤੋਂ ਪੈਰ ਭੁੰਜੇ ਲਾਹੁਣਾ ਨਹੀਂ, ਪਤਾ ਨਹੀਂ ਥੱਲੇ ਕਿਉਂ ਪੁੱਟੇ। ਤੇ ਜਦੋਂ ਅਸੀਂ ਕੰਮਕਾਰ ਹੀ ਨਹੀਂ ਕਰਨਾ ਤੇ ਬੱਚਾ ਤਾਂ ਫਿਰ ਹਸਪਤਾਲ ਦੇ ਵਿੱਚ ਹੀ ਜਾ ਕੇ ਪੈਦਾ ਹੋਵੇਗਾ। ਪਰੰਤੂ ਸਮਾਂ ਜਿਹੜਾ ਉਹ ਚੇਂਜ ਸਾਰਾ ਹੀ ਹੋ ਚੁੱਕਾ ਆ। ਡਾਕਟਰਾਂ ਦੇ ਜਿੰਨਾ ਤੁਸੀਂ ਮਗਰ ਲੱਗਦੇ ਜਾਂਦੇ ਹੋ, ਜੇ ਤੇ ਕਿਸੇ ਚੰਗੇ ਨੇ, ਕਿਤੇ ਵੱਡੀ ਕੰਪਨੀ ਵਾਲੇ ਨੇ ਪੈਸੇ ਦੇ ਦਿੱਤੇ ਤੇ ਉਹਦੀ ਚੀਜ਼ ਦੀ ਮਸ਼ਹੂਰੀ ਕਰੀ ਜਾਣੀ ਹੈ। ਆ ਪਹਿਲੇ ਸਮਿਆਂ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਬੋਨੀ ਨਿੱਪਲ ਦੀ ਮਸ਼ਹੂਰੀ ਆਉਂਦੀ ਹੁੰਦੀ ਸੀ ਬੜੀ, ਜਦੋਂ ਛੋਟੇ ਛੋਟੇ ਸੀ, ਕਿ ਮਾਂ ਬੱਚੇ ਨੂੰ ਦੁੱਧ ਆਪਣਾ ਨਾ ਪਿਆਵੇ, ਹੋ ਸਕਦਾ ਉਹਨੂੰ ਕੋਈ ਬਿਮਾਰੀ ਹੋਵੇ, ਇਸ ਕਰਕੇ ਜਾਂ ਗਾਂ ਦਾ ਜਾਂ ਮੱਝ ਦਾ ਦੁੱਧ ਬੱਚੇ ਨੂੰ ਪਿਆਓ। ਤੇ ਆਹ ਬੋਨੀ ਨਿੱਪਲ ਵਾਲਿਆਂ ਨੇ ਡੰਗਰਾਂ ਤੋਂ ਪੈਸੇ ਦਿੱਤੇ ਸੀ, ਜਦੋਂ ਉਹਨਾਂ ਪੈਸੇ ਦੇਣੇ ਬੰਦ ਕਰਤੇ ਤੇ ਫਿਰ ਟੀਵੀ ਤੇ ਮਸ਼ਹੂਰੀ ਕਿਹੜੀ ਆਉਣੀ? ਇੱਕ ਗਾਂ ਲਾਗੇ ਵੱਛਾ ਖਿਲਾਰਿਆ ਹੋਣਾ ਤੇ ਨਾਲ ਹੀ ਕਹਿਣਾ, ਆਹ ਵੀ ਤਾਂ ਇੱਕ ਮਾਂ ਹੀ ਹੈ ਨਾ, ਮਾਂ ਆਪਣੇ ਬੱਚੇ ਨੂੰ ਦੁੱਧ ਕਿਉਂ ਨਹੀਂ ਪਿਆ ਰਹੀ? ਵੀ ਭਲੇ ਮਾਨਸੋ, ਤੁਸੀਂ ਤਾਂ ਪਹਿਲਾਂ ਸਲਾਹ ਦਿੱਤੀ ਸੀ ਕਿ ਮਾਂ ਬੱਚੇ ਨੂੰ ਦੁੱਧ ਨਾ ਪਿਆਵੇ। ਇਹ ਡਾਕਟਰਾਂ ਦੀ ਥਿਊਰੀ ਜਿਹੜੀ ਹੈ ਇਹ ਬੜੀ, ਕਈ ਤਾਂ ਚੰਗੇ ਵੀ ਨੇ, ਰੱਬ ਦੇ ਬੰਦੇ ਨੇ, ਤੇ ਕਈ ਏਡੇ ਕੰਬਖਤ ਨੇ ਕਿ ਐਵੇਂ ਬੰਦੇ ਨੂੰ ਪੈਸਾ ਛੱਡਦੇ ਨੇ ਬੈੱਡ ਉੱਤੇ ਕਈ ਕਈ ਦਿਨ ਪੈਸੇ ਬਟੋਰਨ ਵਾਸਤੇ। ਡਾਕਟਰ ਨੂੰ ਰੱਬ ਦਾ ਰੂਪ ਕਿਹਾ ਗਿਆ ਸੀ ਕਿ ਦੂਸਰਾ ਰੱਬ ਹੈ ਡਾਕਟਰ, ਪਰ ਅੱਜ ਮੈਂ ਸਮਝਦਾ ਕਿ ਡਾਕਟਰ ਸਾਰੇ ਕਸਾਈ ਬਣੇ। ਉਹ ਨਹੀਂ ਤਰਸ ਕਰਦੇ ਕੋਈ ਗਰੀਬ ਹੈ, ਕੋਈ ਅਮੀਰ ਹੈ, ਬਸ ਪੈਸਿਆਂ ਦਾ ਧਿਆਨ ਹੈ। ਹੁਣ ਦਾਈ ਦੌਲਤਾਂ ਕੌਣ ਹੈ? ਭਾਈ ਮਰਦਾਨੇ ਦੇ ਤਾਏ ਦੀ ਲੜਕੀ ਹੈ। ਇਸ ਦਾਈ ਦੌਲਤਾਂ ਨੇ ਜਦੋਂ